ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਠੀਕ ਠਾਕ ਹੋ ਸਾਰੇ? ਹਾਂਜੀ, ਰੱਖੜੀ ਦੇ ਦਿਨ ਚੱਲਦੇ ਨੇ, ਸਾਰਿਆਂ ਨੂੰ ਬਹੁਤ ਬਹੁਤ ਮੇਰੇ ਵੱਲੋਂ ਮੁਬਾਰਕਾਂ। ਤੇ ਇੱਕ ਬੇਨਤੀ ਮੈਂ ਕਰਨੀ ਚਾਹੁੰਦਾ ਸਾਰੀਆਂ ਭੈਣਾਂ ਨੂੰ ਕਿ ਅਗਲਾ ਜਿੰਨੇ ਕੁ ਜੋਗਾ ਹੁੰਦਾ, ਓਨੇ ਹਰ ਕੋਈ ਆਪਣੀਆਂ ਭੈਣਾਂ ਵਾਸਤੇ ਕਰਦਾ ਹੈ। ਤੇ ਜਦੋਂ ਆਪਾਂ ਇਹ ਸੋਚ ਲੈਂਦੇ ਹਾਂ ਕਿ ਮੈਂ ਇੰਨਾ ਖਰਚਾ ਕੀਤਾ ਤੇ ਮੇਰੇ ਮਾਪਿਆਂ ਨੇ ਜਾਂ ਮੇਰੇ ਭਰਾ ਨੇ ਮੈਨੂੰ ਪੈਸੇ ਜਾਂ ਸੂਟ ਵਧੀਆ ਨਹੀਂ ਦਿੱਤਾ ਜਾਂ ਪੈਸੇ ਘੱਟ ਦਿੱਤੇ ਨੇ, ਫਿਰ ਉੱਥੇ ਇੱਕ ਇਹ ਤਾਂ ਪਿਆਰ ਦੀ ਖੇਡ ਹੈ। ਜਦੋਂ ਆਪਾਂ ਇਹ ਸੋਚਦੇ ਆ ਵੀ ਮੈਨੂੰ ਪੈਸੇ ਘੱਟ ਦਿੱਤੇ ਆ ਜਾਂ ਸੂਟ ਵਧੀਆ ਨਹੀਂ ਦਿੱਤਾ, ਫਿਰ ਉੱਥੇ ਪਿਆਰ ਨਹੀਂ, ਉੱਥੇ ਇੱਕ ਤਰ੍ਹਾਂ ਦਾ ਵਪਾਰ ਬਣ ਜਾਂਦਾ ਹੈ। ਕਿਉਂਕਿ ਜੇ ਕੋਈ ਪਿਆਰ ਦੇ ਨਾਲ ਆਪਾਂ ਨੂੰ ਲੱਖ ਦੇ ਦੇਵੇ, ਉਹ ਵੀ ਕੱਖ ਵਰਗਾ, ਜੇ ਕੱਖ ਦੇਵੇ, ਉਹ ਵੀ ਪਿਆਰ ਦੇ ਵਿੱਚ ਤਾਂ ਲੱਖ ਵਰਗਾ ਹੀ ਹੁੰਦਾ। ਜੇ ਆਪਾਂ ਇਹ ਸੋਚਾਂਗੇ ਵੀ ਮੈਨੂੰ ਸੂਟ ਨਹੀਂ ਵਧੀਆ ਦਿੱਤਾ ਜਾਂ ਮੈਨੂੰ ਪੈਸੇ ਘੱਟ ਦਿੱਤੇ ਨੇ, ਇਹ ਪਿਆਰ ਨਹੀਂ ਰਹਿ ਗਿਆ, ਇਹ ਤਾਂ ਫਿਰ ਇੱਕ ਤਰ੍ਹਾਂ ਦਾ ਵਪਾਰ ਬਣ ਗਿਆ। ਇਹ ਰੱਖੜੀ ਪਿਆਰ ਦਾ, ਭੈਣ ਭਰਾਵਾਂ ਦੇ ਪਿਆਰ ਦਾ ਤਿਉਹਾਰ ਹੈ। ਇਹਨੂੰ ਪਿਆਰ ਦਾ ਤਿਉਹਾਰ ਹੀ ਰਹਿਣ ਦਿਓ, ਇਹਨੂੰ ਵਪਾਰ ਨਾ ਬਣਾਓ। ਇਹਨੂੰ ਪਿਆਰ ਦਾ ਤਿਉਹਾਰ ਹੀ ਰਹਿਣ ਦਿਓ, ਇਹਨੂੰ ਵਪਾਰ ਨਾ ਬਣਾਓ।